ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਸ ਦੌਰਾਨ ਸਾਡੇ ਫਰੀਦਕੋਟ ਦੇ SSP ma'am doctor Pragya Jain IPS, SSP Faridkot, ਉਹਨਾਂ ਦੀ ਰਹਿਨੁਮਾਈ ਹੇਠ ਐਸਪੀਡੀ ਸੰਦੀਪ ਕੁਮਾਰ, ਡੀਐਸਪੀ ਜੈਤੋ ਮਨੋਜ ਕੁਮਾਰ, ਇਹਨਾਂ ਵੱਲੋਂ ਜਿਹੜੀ ਹੈਗੀ ਗਸ਼ਤ ਦੌਰਾਨ ਜਿਹੜੀ ਹੈਗੀ ਇੱਕ ਮੋਟਰਸਾਈਕਲ ਜਿਹੜਾ ਹੈਗਾ ਬਰਾਮਦ ਕੀਤਾ ਗਿਆ, ਜਿਹੜੇ ਮੋਟਰਸਾਈਕਲ ਤੇ ਜਿਹੜਾ ਸ਼ੱਕੀ ਵਿਅਕਤੀ ਗੁਰਮੇਲ ਸਿੰਘ ਪੁੱਤਰ ਨਾਹਰ ਸਿੰਘ ਵਾਸੀ ਬੰਗਾ ਕਲਾਂ ਬਠਿੰਡੇ ਦਾ ਜਿਹੜਾ ਦੋਸ਼ੀ ਹੈ, ਜਿਹਦੇ ਕੋਲੋਂ 110 ਗ੍ਰਾਮ ਜਿਹੜੀ ਹੈਗੀ ਹੈਰੋਇਨ ਬਰਾਮਦ ਕੀਤੀ ਗਈ। ਹੈਰੋਇਨ ਦੇ ਨਾਲ ਨਾਲ ਜਿਹੜੀ ਹੈਗੀ ਆ 1,50,000 ਜਿਹੜੀ ਆ ਡਰੱਗ ਮਨੀ ਜਿਹੜੀ ਆ ਬਰਾਮਦ ਹੋਈ ਆ। ਜਿਹੜਾ ਇਹ ਦੋਸ਼ੀ ਗੁਰਮੇਲ ਸਿੰਘ ਹੈਗਾ, ਇਹਦੀ ਪੁੱਛ ਦੌਰਾਨ ਇਹ ਗੱਲ ਸਾਹਮਣੇ ਆਈ ਵੀ ਇਹਦੇ ਤੇ ਪਹਿਲਾਂ ਵੀ ਜਿਹੜੇ ਹੈਗੇ ਆ ਕਰੀਬ ਪੰਜ ਮੁਕੱਦਮੇ ਜਿਹੜੇ ਐਨਡੀ ਦੇ ਆਲਰੇਡੀ ਪਹਿਲਾਂ ਹੀ ਦਰਜ ਹੈਗੇ। ਫਰੀਦਕੋਟ ਪੁਲਿਸ ਜਿਹੜੀ ਹੈਗੀ, ਉਹਦੇ ਵੱਲੋਂ ਜਿਹੜਾ ਨਸ਼ਿਆਂ ਦੇ ਖਿਲਾਫ ਜ਼ੀਰੋ ਜਿਹੜੀ ਪਾਲਿਸੀ ਆ ਜਿਹੜੀ ਉਹ ਅਪਲਾਈ ਕੀਤੀ ਜਾ ਰਹੀ ਹੈ।